ਸੀਐਮ ਭਗਵੰਤ ਮਾਨ ਜੀ ਆਪਣੀ ਪੁਰਾਣੀ ਸਪੀਚਾਂ 'ਚ ਕਹਿੰਦੇ ਹੁੰਦੇ ਸੀ, ਜਦ ਮੈਂ ਸੀਐਮ ਬਣੂੰਗਾ ਮੈਂ ਸੰਗਰੂਰ ਨੂੰ ਛੱਡ ਕੇ ਨਹੀਂ ਜਾਊਂਗਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪੁੱਛਣਾ ਚਾਹੁੰਦੀ ਹਾਂ, ਨਗਰ ਵਾਸੀਆਂ ਨੂੰ, ਤੁਸੀਂ ਕਦੇ ਉਹਨਾਂ ਨੂੰ ਜਾਂ ਉਹਨਾਂ ਦੀ ਕਿਸੇ ਗੱਡੀ ਨੂੰ ਸੰਗਰੂਰ ਸ਼ਹਿਰ 'ਚ ਕਦੇ ਦੇਖਿਆ? ਕਦੇ ਮੁੜ ਕੇ ਆਏ ਨੇ ਇਹਨਾਂ 2.5 ਸਾਲਾਂ 'ਚ? ਵਿਚਰੇ ਤੁਹਾਡੇ ਵਿੱਚ? ਕਿਤੇ ਵੀ ਅਸੀਂ ਜਾਂਦੇ ਹਾਂ, ਕਿਸੇ ਨੇ ਵੀ ਨਹੀਂ ਕਿਹਾ ਕਿ ਅਸੀਂ ਉਹਨਾਂ ਦਾ ਦੁਬਾਰਾ ਮੂੰਹ ਦੇਖਿਆ। ਦੂਜੀ ਗੱਲ, ਸੀਐਮ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ, ਜਿਸ ਦਿਨ ਤੋਂ ਮੈਂ ਸੀਐਮ ਬਣੂੰਗਾ ਸਾਰੇ ਪੰਜਾਬ ਦੇ ਵਿੱਚ ਧਰਨੇ ਖਤਮ ਹੋ ਜਾਣਗੇ। ਬਟ ਹਾਸੇ ਦੀ ਗੱਲ ਹੈ ਕਿ ਉਹਨਾਂ ਦੇ ਆਪਣੀ ਧਰਤੀ ਸੰਗਰੂਰ ਦੇ ਵਿੱਚ ਹੀ ਹਰ ਰੋਜ਼ ਡੀਸੀ ਰੋਡ ਤੇ ਧਰਨੇ ਲੱਗਦੇ, ਹਰ ਰੋਜ਼ ਉੱਥੇ ਪੁਲਿਸ ਮੁਲਾਜ਼ਮ ਖੜੀ ਹੁੰਦੀ ਹੈ, ਉਹਨਾਂ ਦੇ ਘਰ ਦੇ ਬਾਹਰ ਇੰਨੀ ਜ਼ਿਆਦਾ ਪੁਲਿਸ ਮੁਲਾਜ਼ਮ ਖੜੀ ਹੁੰਦੀ ਹੈ, ਧਰਨੇ ਤਾਂ ਹਰ ਰੋਜ਼ ਬੈਠੇ ਹੁੰਦੇ ਆ ਲੋਕ। ਤਾਂ ਕਿਹੜੀ ਜੋ ਗੱਲਾਂ ਉਹਨਾਂ ਨੇ ਕਹੀਆਂ ਉਹ ਝੂਠ ਦੀਆਂ ਝੂਠ ਹੀ ਨਿਕਲੀਆਂ। ਹੁਣ ਮੈਂ ਇੱਥੇ ਦੀ ਜੋ ਤੁਸੀਂ ਸਾਰਿਆਂ ਨੇ ਵੋਟ ਪਾਇਆ ਐਮਐਲਏ ਨਰਿੰਦਰ ਕੌਰ ਭਰਾਜ ਜੀ, ਜਦ ਅਸੀਂ ਹੁਣ ਜਾ ਰਹੇ ਹਾਂ ਸੰਗਰੂਰ ਦੇ ਅਲੱਗ-ਅਲੱਗ ਵਾਰਡਾਂ 'ਚ ਜਾ ਰਹੇ ਹਾਂ, ਸਾਨੂੰ ਪਤਾ ਚੱਲਿਆ ਕਿ ਉਹ ਜਦ ਆਉਂਦੇ ਸੀ ਸਕੂਟੀਆਂ ਤੇ ਤੁਹਾਡੇ ਕੋਲ ਵੋਟ ਮੰਗਣ ਆਉਂਦੇ ਸੀ ਕਿ ਮੈਂ ਆਮ ਆਦਮੀ ਹਾਂ, ਦੇਖੋ ਤੁਹਾਡੇ ਵਰਗੀ ਤੁਹਾਡੀ ਆਪਣੀ ਬੇਟੀ ਹੈ, ਮੈਨੂੰ ਵੋਟ ਪਾਓ, ਮੈਂ ਤੁਹਾਡਾ ਦੁੱਖ ਸਮਝਦੀ ਹਾਂ। ਬਟ ਹਾਸੇ ਵਾਲੀ ਦੁਬਾਰਾ ਗੱਲ ਕਹੂੰਗੀ ਕਿਉਂਕਿ ਇਹ ਸਰਕਾਰ ਨੇ ਕੀਤੇ ਤਾਂ ਚੁਟਕਲੇ ਸੁਣਾਏ, ਕੋਈ ਕੰਮ ਨਹੀਂ ਹੋਇਆ ਸੰਗਰੂਰ ਦਾ। ਐਮਐਲਏ ਭਰਾਜ ਜੀ 2.5 ਸਾਲਾਂ 'ਚ ਕਿਸੇ ਵਾਰਡ 'ਚ ਨਹੀਂ ਆਏ, ਕਿਸੇ ਲੋਕਾਂ 'ਚ ਨਹੀਂ ਵਿਚਰੇ। ਉਹਨਾਂ ਦੇ ਘਰ ਦੇ ਸਾਹਮਣੇ ਵਾਲਾ ਵਾਰਡ ਦੇ ਲੋਕ ਕਹਿੰਦੇ ਵੀ ਸਾਨੂੰ ਹੀ ਨਹੀਂ ਦਿਖੇ, ਤਾਂ ਬਾਕੀ ਇੱਥੇ ਤਾਂ ਕੀ ਹੀ ਤੁਹਾਡੇ ਕੋਲ ਆਏ ਹੋਣਗੇ। ਉਹਨਾਂ ਦੇ ਜੋ ਘਰ ਦੇ ਸਾਹਮਣੇ ਵਾਲਾ ਵਾਰਡ ਹੈ, ਮਜ਼ਾਕ ਦੀ ਗੱਲ, ਉੱਥੇ ਨਾ ਉਹਨਾਂ ਨੇ ਪੰਪ ਲਾਇਆ ਹੋਇਆ ਪਾਣੀ ਦਾ। ਉਹ ਕਹਿੰਦੇ ਕਿ ਪੰਪ ਇਹਨਾਂ ਨੇ ਲਾਤਾ ਦਿਖਾਉਣ ਨੂੰ, ਸਾਹਮਣੇ ਵਾਲੇ ਘਰਾਂ ਤੱਕ ਪਾਣੀ ਵੀ ਨਹੀਂ ਪਹੁੰਚ ਰਿਹਾ। ਮਤਲਬ ਤੁਸੀਂ ਦੇਖ ਲਓ, ਇਹਨਾਂ ਨੇ ਅੰਕੜੇ ਦਿਖਾਉਣ ਲਈ ਲਿਖਵਾਤਾ ਕਿ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲੀਆਂ, ਕਿ ਅਸੀਂ ਵੀ ਦੇਖੋ ਇੰਨੇ ਪੰਪ ਲਾਏ, ਇੰਨੇ ਟੋਲ ਪਲਾਜ਼ੇ ਵੀ ਕੱਟੇ। ਪਰ ਜੇ ਤੁਸੀਂ ਅਸਲ ਰਿਐਲਿਟੀ ਦੇਖੋ, ਲੋਕ ਜਾ ਕੇ ਕਹਿੰਦੇ ਆ ਕਿ ਸਾਨੂੰ ਲੈਟਰ ਆ ਗਿਆ ਬਟ ਸਾਡੀ ਜੁਆਇਨਿੰਗ ਹੀ ਨਹੀਂ ਕਦੇ ਹੋਈ। ਬੈਠੇ ਆ ਧਰਨੇ ਤੇ ਉਹੀ ਮੁੰਡੇ, ਉਹੀ ਨੌਜਵਾਨ ਬੈਠੇ ਆ ਜਿਨ੍ਹਾਂ ਬਾਰੇ ਲਿਖਦੇ ਆ ਕਿ ਅਸੀਂ ਇੰਨੀਆਂ ਸਾਰੀਆਂ ਨੌਕਰੀਆਂ ਦੇ ਤੇ ਉਹੀ ਨੌਜਵਾਨ ਧਰਨੇ ਤੇ ਬੈਠੇ ਆ ਕਿ ਕਿੱਥੇ ਹੈ ਲੈਟਰ ਤਾਂ ਦੇਤਾ, ਜੁਆਇਨਿੰਗ ਤਾਂ ਕਰਾ ਦਿਓ ਸਾਡੀ। ਤਾਂ ਇੰਨੇ ਹੀ ਜ਼ਿਆਦਾ ਝੂਠ ਹੈ। ਅਸੀਂ ਮੇਨ ਮਾਰਕੀਟ ਦਾ ਜੀ ਬਾਜ਼ਾਰ ਡੋਰ ਟੂ ਡੋਰ ਕਰ ਰਹੇ ਸੀ ਸੰਗਰੂਰ ਦਾ, ਉੱਥੇ ਸਾਨੂੰ ਕਾਫੀ ਲੋਕਾਂ ਨੇ ਦੱਸਿਆ ਕਿ ਜੀ ਭਰਾਜ ਨੇ ਤਾਂ ਕੀ ਆਣਾ ਸੀ, ਜੋ ਸਾਡੀ ਸੜਕਾਂ ਦੇ ਪੈਚ ਵਰਕ ਹੈ ਅਸੀਂ ਪੈਸੇ ਦੇ ਕੇ ਭਰਾਏ। ਮਤਲਬ ਤੁਹਾਡਾ ਸ਼ਹਿਰ ਦਾ ਐਮਐਲਏ, ਇਹ ਸਭ ਤੋਂ ਛੋਟਾ ਕੰਮ ਹੁੰਦਾ, ਮੇਨ ਸ਼ਹਿਰ ਦੇ ਬਾਜ਼ਾਰ ਦਾ ਤਾਂ ਕੰਮ ਕਰਾ ਦਿਓ, ਚਲੋ ਤੁਸੀਂ ਵਾਰਡਾਂ ਤਾਂ ਬਾਅਦ ਚੋਂ ਉਤਰਨਾ ਹੁੰਦਾ, ਉਹ ਵੀ ਨਹੀਂ ਇਹਨਾਂ ਨੇ ਕੰਮ ਕਰਿਆ। ਤਾਂ ਆਮ ਆਦਮੀ ਪਾਰਟੀ ਦਾ 2.5 ਸਾਲ ਤੁਸੀਂ ਸਾਰੇ ਦੇਖ ਚੁੱਕੇ ਹੋ, ਬੀਬੀਆਂ ਇੱਥੇ ਬੈਠੀਆਂ, ਸਾਰਿਆਂ ਨੇ ਤੁਹਾਨੂੰ ਪੁੱਛਿਆ, 1000 ਰੁਪਇਆ ਤਾਂ ਕਿਸੇ ਕੋਲ ਨਹੀਂ ਆਇਆ ਹੋਣਾ, 26,000 ਤਾਂ ਦੂਰ ਦੀ ਗੱਲ ਹੈ, ਕਿਸੇ ਨੂੰ 10 ਰੁਪਇਆ ਵੀ ਮਿਲ ਗਿਆ ਹੋਵੇ ਤਾਂ ਕਹੀਏ ਨਹੀਂ ਕੁਛ। ਤੇ ਅਸੀਂ ਕਿਤੇ ਵੀ ਜਾ ਰਹੇ ਸਾਰੀਆਂ ਔਰਤਾਂ ਨੂੰ, ਮਤਲਬ ਫਿਰ ਇਹਨਾਂ ਨੇ ਗੱਲ ਕੀ ਕੀਤੀਆਂ। ਹੁਣ ਸੀਐਮ ਭਗਵੰਤ ਮਾਨ ਜੀ ਦੀ ਧਰਮ ਪਤਨੀ ਵੀ ਨਿਕਲ ਰਹੇ ਪ੍ਰਚਾਰ ਕਰਨ, ਤੇ ਉਹ ਲੋਕਾਂ ਨੂੰ ਕਹਿ ਰਹੇ ਜੀ ਜੇ ਭਗਵੰਤ ਮਾਨ ਜੀ ਨੇ ਤੁਹਾਨੂੰ ਵਾਅਦਾ ਕੀਤਾ ਕੁਛ ਹੋਰ ਸਮਾਂ ਦੇ ਦਿਓ, 1000 ਨਹੀਂ 1200 ਦੇਵਾਂਗਾ। ਦੱਸੋ ਜੇ ਹਜੇ ਤੱਕ ਨਹੀਂ ਦੇ ਸਕੇ ਅੱਗੇ ਕੀ ਦਵਾਂਗੇ? ਜੋ ਪੁਲਿਸ ਮੁਲਾਜ਼ਮ ਹੈ, ਪਹਿਲੀ ਵਾਰ ਪੰਜਾਬ ਦੀ ਹਿਸਟਰੀ 'ਚ ਹੋਇਆ ਕਿ ਜੀ ਉਹਨਾਂ ਨੂੰ ਉਹਨਾਂ ਦੀ ਪੇਮੈਂਟ ਟਾਈਮ ਤੇ ਨਹੀਂ ਦਿੱਤੀ ਗਈ। ਤੇ ਹੁਣ ਕਿਉਂਕਿ ਵੋਟਾਂ ਚੱਲ ਰਹੀਆਂ, ਉਹਨਾਂ ਦੀ ਪੇਮੈਂਟ ਲੋਨ ਤੇ ਦੇ ਰਹੇ ਆ। ਜੇ ਸੋਚੋ, ਗਵਰਨਮੈਂਟ ਦੇ ਆਪਣੇ ਮੁਲਾਜ਼ਮਾਂ ਨੂੰ ਲੋਨ ਤੇ ਫੀਸ ਦੇਈ ਜਾ ਰਹੀ ਹੈ, ਤਾਂ ਬੀਬੀਆਂ ਨੂੰ 1000 ਕਦੋਂ ਤੇ ਕਿੱਥੋਂ ਹੀ ਮਿਲੂਗਾ? ਸੋਚਣ ਵਾਲੀ ਗੱਲ। ਤਾਂ ਆਮ ਆਦਮੀ ਪਾਰਟੀ ਬਾਰੇ ਜੀ ਇਹ ਤੋਂ ਮੈਂ ਜ਼ਿਆਦਾ ਕੁਝ ਵੀ ਨਹੀਂ ਕਹੂੰਗੀ। ਮਜ਼ਾਕ, ਤੁਸੀਂ ਭਗਵੰਤ ਮਾਨ ਜੀ ਦੀ ਸਪੀਚ ਹੁਣ ਵੀ ਸੁਣੋ, ਪ੍ਰਚਾਰ ਕਿੱਦਾਂ ਕਰ ਰਹੇ ਥਾਵਾਂ ਤੇ ਜਾ ਜਾ। ਜੇ ਅੱਧੇ ਘੰਟੇ ਦੀ ਸਪੀਚ ਹੈ, 25 ਮਿੰਟ ਉਹ ਚੁਟਕਲੇ ਸੁਣਾਉਂਦੇ ਆ, ਐਂਡ ਤੇ 5 ਮਿੰਟ ਕਹਿੰਦੇ ਜੀ ਵੋਟ ਪਾਇਓ। ਇੱਦਾਂ ਥੋੜ੍ਹੀ ਚੱਲਦੀਆਂ ਜੀ ਸਰਕਾਰਾਂ। ਕਦੇ ਉਹ ਪੰਜਾਬੀਆਂ ਦੇ ਹੱਕ 'ਚ ਨਹੀਂ ਬੋਲਦੇ। ਸੰਗਰੂਰ 'ਚ ਜਦ ਨੌਜਵਾਨਾਂ ਦੀ ਮੌਤ ਹੋਈ, 21 ਨੌਜਵਾਨ ਮਰੇ ਜ਼ਹਿਰੀਲੀ ਸ਼ਰਾਬ ਪੀ ਕੇ ਆਪਣੇ ਸੰਗਰੂਰ ਡਿਸਟ੍ਰਿਕਟ 'ਚ, ਨਾ ਮੀਤ ਹੇਅਰ ਜੀ ਨੇ, ਨਾ ਭਗਵੰਤ ਮਾਨ ਜੀ ਨੇ ਇੱਕ ਸਟੇਟਮੈਂਟ ਕੱਢੀ। ਤਾਂ ਤੁਸੀਂ ਜੇ ਆਪਣੇ ਲੋਕਾਂ ਲਈ ਨਹੀਂ ਬੋਲ ਰਹੇ, ਪੰਜਾਬ ਦੀ ਤਾਂ ਮੈਂ ਦੂਰ ਦੀ ਗੱਲ ਰੱਖੂੰਗੀ, ਤੁਸੀਂ ਸੰਗਰੂਰ ਦੇ ਲਈ ਲੋਕਾਂ ਲਈ ਨਹੀਂ ਬੋਲ ਰਹੇ, ਤਾਂ ਹੋਰ ਤਾਂ ਤੁਸੀਂ ਕੀ ਹੀ ਕੰਮ ਕਰਨੇ ਸੀ? ਤੁਹਾਡੇ ਜੋ ਇਹਨਾਂ ਦੇ ਉਮੀਦਵਾਰ ਹੈ ਮੀਤ ਹੇਅਰ ਜੀ, ਜਦ ਇਹਨਾਂ ਨੂੰ ਨਵੇਂ ਨਵੇਂ ਮਿਨਿਸਟਰ ਬਣਾਇਆ ਸੀ ਨਾ ਭਗਵੰਤ ਮਾਨ ਜੀ ਨੇ, ਇਹਨਾਂ ਨੂੰ 5 ਮਹਿਕਮੇ ਦਿੱਤੇ ਸੀ। 3 ਮਹੀਨਿਆਂ 4 ਮਹਿਕਮੇ ਇਹਨਾਂ ਤੋਂ ਵਾਪਸ ਵੀ ਲੈ ਲਏ। ਜ਼ਰੂਰੀ ਮਹਿਕਮੇ ਕਿਹੜੇ ਸੀਗੇ ਉਹਦੇ 'ਚ? ਐਜੂਕੇਸ਼ਨ, ਮਾਈਨਿੰਗ, ਉਹ ਵਾਪਸ ਲੈ ਲਏ, ਸਿਰਫ ਸਪੋਰਟਸ ਦਾ ਮਹਿਕਮਾ ਉਹਨਾਂ ਕੋਲ। ਹੁਣ ਤੁਸੀਂ ਆਪ ਸੋਚੋ, ਜਿਹੜਾ ਸੀਐਮ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ ਰੱਖਦਾ ਕਿ ਉਹ 4 ਇੰਨੇ ਜ਼ਰੂਰੀ ਮਹਿਕਮੇ ਚੱਕ ਸਕੇ, ਤਾਂ ਸੰਗਰੂਰ ਦਾ ਵੋਟਰ ਉਹਤੇ ਕਿਉਂ ਭਰੋਸਾ ਰੱਖੂਗਾ ਤੇ ਕਿਉਂ ਹੀ ਵੋਟ ਪਾਊਗਾ? ਤੁਸੀਂ ਆਪ ਸੋਚੋ। ਦੂਜੀ ਗੱਲ ਹੁਣ ਮੈਂ ਕਰਨਾ ਚਾਹੂੰਗੀ ਬੀਜੇਪੀ ਪਾਰਟੀ ਬਾਰੇ। ਤੁਸੀਂ ਸਾਰੇ ਸੂਝਵਾਨ ਹੋ ਜੀ, ਹਰ ਰੋਜ਼ ਅਖਬਾਰ ਪੜ੍ਹਦੇ ਹੋ, ਸੋਸ਼ਲ ਮੀਡੀਆ ਦੇਖਦੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਬੀਜੇਪੀ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੀ ਹੈ। ਮੋਦੀ ਜੀ ਨੇ ਵਿਕਸਿਤ ਭਾਰਤ ਕਿਹਾ ਸੀ, ਹਜੇ ਵੀ ਤੁਸੀਂ ਦਿੱਲੀ, ਵੱਡੇ ਵੱਡੇ ਸ਼ਹਿਰਾਂ ਜਾਓ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਲੱਗੀਆਂ। ਸਿਲੰਡਰ ਦੇਖੋ ਕਿੰਨੇ ਮਹਿੰਗੇ ਹੋਏ ਪਏ ਨੇ, ਪੈਟਰੋਲ ਦੇ ਰੇਟ ਕਿੱਥੇ ਪਹੁੰਚ ਗਏ ਨੇ, ਕਿੱਥੇ ਤੋਂ 50 ਤੋਂ 110 ਰੁਪਏ ਜੀ। ਆਪਣੇ ਹਰ ਰੋਜ਼ ਦੀ ਸਬਜ਼ੀਆਂ, ਟਮਾਟਰ, ਪਿਆਜ਼ ਕਿੰਨਾ ਕਿੰਨਾ ਮਹਿੰਗਾ ਹੋਈ ਜਾ ਰਿਹਾ। ਆਮ ਆਦਮੀ ਲਈ ਕੋਈ ਸੌਖਾ ਤਾਂ ਨਹੀਂ ਜੀਣਾ। ਇਹਨਾਂ ਨੇ ਪਹਿਲਾਂ 1000 ਤੇ 500 ਦੇ ਨੋਟ ਬੰਦ ਕਰਾਤੇ ਸੀ, ਹੁਣ 2000 ਦੇ ਬੰਦ ਕਰਾਤੇ। ਤਕਲੀਫ ਕਿਹਨੂੰ ਹੁੰਦੀ ਹੈ? ਆਮ ਆਦਮੀ ਨੂੰ। ਤੇ ਇਹਨਾਂ ਨੇ ਲੋਨ ਮਾਫ ਕਿਹਦੇ ਕੀਤੇ ਆ? ਅਡਾਨੀ ਤੇ ਅੰਬਾਨੀ ਦੇ। 8000 ਕਰੋੜ ਲੋਨ ਮਾਫ ਕੀਤਾ ਦੋਨਾਂ ਦਾ। ਤੇ ਤੁਸੀਂ ਦੇਖਿਓ, ਚਲਾ ਵੀ ਸਾਰਾ ਦੇਸ਼ ਦਾ ਬਿਜ਼ਨਸ ਕੌਣ ਰਿਹਾ? ਅੰਬਾਨੀ। ਹਰ ਇੱਕ ਦਾ ਦੇਖੋ ਜੀਓ ਹੈ, ਰਿਲਾਇੰਸ ਹੈ, ਤੁਹਾਡੇ ਇੱਥੇ ਵੀ ਆ ਰਿਹਾ ਪਿੰਡਾਂ, ਤਾਰਾ ਪਾ ਰਿਹਾ, ਕੰਮ ਉਹਨਾਂ ਨੂੰ ਹੀ ਦਿੱਤਾ। ਆਪਣੇ ਮੁੰਡਿਆਂ ਨੂੰ ਕੰਮ ਕਿੱਥੋਂ ਮਿਲਣਗੇ? ਕਦੇ ਉੱਥੇ ਵੱਧ ਹੀ ਨਹੀਂ ਸਕਦੇ, ਕਿਉਂਕਿ ਇਹ ਉਹਨਾਂ ਨੂੰ ਪ੍ਰਮੋਟ ਕਰੀ ਜਾ ਰਹੇ। ਤਾਂ ਜੇ ਤੁਸੀਂ ਹਰ ਇੱਕ ਵਿੱਚ ਦੇਖੋ, ਬੀਜੇਪੀ ਆਪਣੇ ਲਈ ਚੰਗੀ ਨਹੀਂ ਹੈ। ਆਪਾਂ ਪੰਜਾਬੀਆਂ ਨੇ ਉਹਨਾਂ ਨੂੰ ਵੜਨ ਨਹੀਂ ਜੀ ਦਿੱਤਾ, ਆਪਾਂ ਇੱਦਾਂ ਹੀ ਰੱਖੀ, ਉਹਨਾਂ ਨੂੰ ਵੜਨ ਵੀ ਨਾ ਦਈਏ। ਮੈਂ ਅੱਜ ਇੱਥੇ ਆਪਣੇ ਫਾਦਰ ਸਾਹਿਬ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਬਾਰੇ ਵੋਟਾਂ ਦੀ ਬੇਨਤੀ ਲੈ ਕੇ ਆਈ ਹਾਂ ਤੁਹਾਡੇ ਕੋਲ, ਕਿਉਂਕਿ ਸਮਾਂ ਘੱਟ ਹੈ। ਮੈਂ ਚਾਹੂੰਗੀ ਕਿ ਤੁਸੀਂ ਵੀ ਜੀ ਵੱਧ ਤੋਂ ਵੱਧ ਇਹ ਜੋ ਮੈਂ ਗੱਲਾਂ ਕਹੀਆਂ, ਇਹਨਾਂ ਬਾਰੇ ਸੋਚੋ ਤੇ ਆਪਣੇ ਰਿਸ਼ਤੇਦਾਰਾਂ ਨੂੰ, ਸੰਗਰੂਰ 'ਚ ਜਿੰਨੇ ਹੋਰ ਲੋਕ ਹੈ, ਸਾਡੀ ਗੱਲਾਂ ਦਾ ਪ੍ਰਚਾਰ ਕਰੋ, ਕਿਉਂਕਿ ਜਿਵੇਂ ਮੈਂ ਦੁਬਾਰਾ ਕਿਹਾ, ਸਮਾਂ ਬਹੁਤ ਹੀ ਘੱਟ ਰਹਿ ਗਿਆ।
ਦੇਖੋ ਜੀ, ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਬੁਲੰਦ ਆਵਾਜ਼ ਤਾਂ ਹੈਗੀ ਹੈ। 2.5 ਸਾਲਾਂ ਵਿੱਚ ਇੱਕ ਈਡੀ ਰੇਡ ਬੀਜੇਪੀ ਵੱਲੋਂ, ਦੋ ਜੇਲ੍ਹਾਂ ਭਗਵੰਤ ਮਾਨ ਸਰਕਾਰ ਵੱਲੋਂ ਕੱਟਣਾ ਸੌਖੀ ਗੱਲ ਨਹੀਂ ਹੈ। ਕੁਝ ਤਾਂ ਅਸੀਂ ਆਪਣੀ ਕੌਮ ਲਈ, ਪੰਜਾਬੀਆਂ ਲਈ ਬੋਲ ਰਹੇ ਹੋਵਾਂਗੇ ਕਿ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਤੇ ਉਹਨਾਂ ਨੂੰ ਸੰਗਰੂਰ ਵੀ ਇਸੇ ਲਈ ਭੇਜਿਆ ਗਿਆ, ਕਿਉਂਕਿ ਸਰਕਾਰ ਨੂੰ, ਸਾਡੀ ਪਾਰਟੀ ਨੂੰ ਦਿਖਦਾ ਸੀਗਾ ਕਿ ਸੰਗਰੂਰ ਇੱਕ ਇਨਕਲਾਬੀ ਸੀਟ ਹੈ, ਜਿੱਥੇ ਸੰਗਰੂਰ ਦਾ ਜੀ ਵੋਟਰ ਵੋਟ ਪਾਉਂਦਾ ਨਾ, ਪੰਜਾਬ ਦੀ ਲਹਿਰ ਉਧਰ ਨੂੰ ਤੁਰ ਪੈਂਦੀ ਹੈ, ਉਧਰ ਨੂੰ ਵੋਟ ਸਟਾਰਟ ਹੋ ਜਾਂਦੀ ਹੈ ਪੰਜਾਬ ਦਾ। ਇਹ ਸੱਚੀ ਗੱਲ ਹੈ, ਤਾਂ ਸੁਖਪਾਲ ਸਿੰਘ ਖਹਿਰਾ ਨੂੰ ਤੁਹਾਡੇ ਕੋਲ ਭੇਜਿਆ ਗਿਆ। ਨਾਲੇ ਪਹਿਲਾਂ ਵੀ ਜਿਵੇਂ ਅੰਕਲ ਨੇ ਦੱਸਿਆ ਸੀ, ਮੈਂ ਇੱਥੇ ਦੀ ਧੀ ਹਾਂ ਜੀ, ਸੰਗਰੂਰ ਸ਼ਹਿਰ 'ਚ ਮੇਰਾ ਬਚਪਨ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ ਦੇ ਆ। ਸਾਡੀ ਇੱਥੇ ਲੋਕਾਂ ਨਾਲ ਹਰ ਰੋਜ਼ ਮੂੰਹ ਮੁਲਾਹਜ਼ਾ ਹੈ ਜੀ, ਅਸੀਂ ਮਿਲਦੇ ਹਾਂ ਲੋਕਾਂ ਨੂੰ, ਸਾਡੀ ਸਾਂਝ ਹੈ। ਮੇਰੇ ਹੋਰ ਵੀ ਸੰਗਰੂਰ ਦੇ ਪਿੰਡਾਂ 'ਚ ਵੀ ਸਾਂਝ ਹੈ, ਅਸੀਂ ਬਾਹਰਲੇ ਨਹੀਂ ਹੈ, ਅਸੀਂ ਇੱਥੇ ਰਹਿ ਰਹੇ ਹਾਂ। ਸਾਡਾ ਵੀ ਹੁਣ ਇਹ ਤਾਂ ਫਰਜ਼ ਬਣ ਗਿਆ ਕਿ ਅਸੀਂ ਹੁਣ, ਕਿਉਂਕਿ ਇੱਥੇ ਇਲੈਕਸ਼ਨ ਲੜ ਰਹੇ ਮੇਰੇ ਫਾਦਰ ਸਾਹਿਬ, ਹੁਣ ਸਾਡਾ ਵੀ ਫਰਜ਼ ਬਣ ਗਿਆ ਕਿ ਅਸੀਂ ਵੀ ਲੋਕਾਂ ਨੂੰ ਜਾ ਕੇ ਪ੍ਰਚਾਰ ਕਰੀਏ ਤੇ ਕਹੀਏ ਅਸੀਂ ਇੱਥੇ ਰਹਿ ਕੇ ਹੀ ਤੁਹਾਡੇ ਕੰਮ ਕਰਨ ਆਏ ਹਾਂ। ਇਸ ਲਈ ਬੇਨਤੀ ਹੈ ਜੀ, ਸਾਡਾ ਸਾਥ ਦਿਓ, ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਵਾਇਓ। ਆਪਣਾ ਚੋਣ ਨਿਸ਼ਾਨ ਪੰਜਾ, 3 ਆਪਣਾ ਨੰਬਰ ਹੈ ਜੀ ਬਟਨ ਦਾ, VOTING ਦਾ। ਬਸ ਸਮਾਂ ਘੱਟ ਹੈ, ਇਹੀ ਬੇਨਤੀ ਲੈ ਕੇ ਆਏ ਸੀ ਜੀ।